ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਰਣਥੰਬ ਸਾਹਿਬ, ਜਿੱਥੇ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਭੰਗਾਣੀ ਸਾਹਿਬ ਦੇ ਜੰਗ ਤੋਂ ਪਹਿਲਾਂ ਭਾਈ ਸੰਗੋ ਸ਼ਾਹ ਨੂੰ ਆਖ ਕੇ ਇੱਕ ਥੰਮ ਗੜਵਾਇਆ, ਨਿਸ਼ਾਨੀ ਲਾਈ ਸੀ ਕਿ ਆਪਾਂ ਇਸ ਤੋਂ ਅੱਗੇ ਨਹੀਂ ਜਾਣਾ ਤੇ ਜਿਹੜੀ ਪਹਾੜੀਆਂ ਦੀ ਫੌਜ ਹੈ ਉਹ ਇਸ ਤੋਂ ਇਸ ਪਾਸੇ ਸਾਡੇ ਵੱਲ ਨਾ ਆ ਸਕੇ। ਸੋ ਇਹ ਹੈ ਰਣਥੰਬ ਸਾਹਿਬ। ਸੋ ਇਹ ਉਹ ਸਥਾਨ ਹੈ ਸੰਗਤ ਜੀ, ਜਿੱਥੇ ਇਹ ਸਤਿਗੁਰਾਂ ਦਾ ਪ੍ਰਕਾਸ਼ ਹੈ ਗੁਰੂ ਸਾਹਿਬ ਦਾ, ਔਰ ਆਹ ਜਗ੍ਹਾ ਹੈ ਜਿੱਥੇ ਉਹ ਥੰਮ ਗੱਡਿਆ ਸੀ, ਨਿਸ਼ਾਨੀ ਲਾਈ ਸੀ ਕਿ ਇਸ ਤੋਂ ਅਗਾਂਹ ਜਿਹੜੀ ਪਹਾੜੀਆਂ ਦੀ ਫੌਜ ਹੈ ਇਸ ਤੋਂ ਅਗਾਂਹ ਨਾ ਆ ਸਕੇ। ਸੋ ਇਹ ਆਪ ਜੀ ਦਰਸ਼ਨ ਕਰ ਰਹੇ ਹੋ ਗੁਰਦੁਆਰਾ ਰਣਥੰਬ ਸਾਹਿਬ। ਇਹ ਪੁਰਾਤਨ ਇੱਥੇ ਨਿਸ਼ਾਨੀਆਂ ਨੇ। ਇਹ ਜਿਵੇਂ ਪੁਰਾਤਨ ਨਿਸ਼ਾਨੀਆਂ ਇੱਥੇ ਜੋ ਮਿਲੀਆਂ, ਇਹ ਉਹ ਨੇ ਇਸ ਸਥਾਨ ਤੇ। ਸੋ ਇਹ ਸਥਾਨ ਹੈ ਜੋ ਇਹ ਗੁਰਦੁਆਰਾ ਭੰਗਾਣੀ ਸਾਹਿਬ ਦੇ ਨਾਲ ਹੀ ਹੈ। ਆਹ ਰਾਹ ਆ ਰਿਹਾ ਇਧਰੋਂ ਗੁਰਦੁਆਰਾ ਭੰਗਾਣੀ ਸਾਹਿਬ ਵੱਲੋਂ ਤੇ ਨਾਲ ਹੀ ਇੱਧਰ ਜਿਹੜਾ ਆਪ ਜੀ ਜੋ ਸਾਹਮਣੇ ਵੇਖ ਰਹੇ ਹੋ, ਇਹ ਯਮੁਨਾ ਹੈ। ਉਹ ਸਾਹਮਣੇ ਪੁਲ ਹੈ, ਪਾਣੀ ਕਾਫੀ ਦੂਰ ਹੈ ਖੈਰ, ਪਰ ਇਹ ਵੀ ਵੇਖੋ ਇੱਥੋਂ ਤੱਕ ਜਿਹੜੀਆਂ ਰੋਕਾਂ ਲੱਗੀਆਂ ਨੇ, ਇਹ ਸਾਰਾ ਇਹ ਯਮੁਨਾ ਦਾ ਇਲਾਕਾ ਯਮੁਨਾ ਹੈ। ਇੱਥੋਂ ਤੱਕ ਰਣਥੰਬ ਸਾਹਿਬ ਤੱਕ ਜਿਹੜਾ ਸੀ ਸਿੰਘਾਂ ਦਾ ਮੋਰਚਾ ਸੀ ਕਿ ਇਸ ਤੋਂ ਅਗਾਂਹ ਜਿਹੜੇ ਪਹਾੜੀ ਨੇ ਨਾ ਆ ਸਕਣ। ਹੁਣ ਆਹ ਡੂੰਘਾ ਥਾਂ ਜਿਹੜੀ ਯਮੁਨਾ ਹੈ ਔਰ ਪਰਲੇ ਪਾਸੇ ਜਿਹੜੇ ਉਹ ਰੁੱਖ ਦਿਸਦੇ ਪਏ ਨੇ, ਉਹ ਯਮੁਨਾ ਤੋਂ ਪਾਰਲੇ ਪਾਸੇ ਪਰਾਂ ਸਨ ਜਿਹੜੇ ਉਹ ਪਹਾੜੀਏ ਸਨ, ਪਹਾੜੀ ਰਾਜੇ ਉਸ ਪਾਸੇ ਸਨ। ਸੋ ਇਸ ਲਈ ਇਹ ਸਥਾਨ ਹੈ ਜੋ ਇਹ ਰਣਥੰਬ ਸਾਹਿਬ ਹੈ। ਸੋ ਇਹ ਗੁਰਦੁਆਰਾ ਰਣਥੰਬ ਸਾਹਿਬ ਹੈ, ਜਿੱਥੋਂ ਕਲਗੀਧਰ ਪਾਤਸ਼ਾਹ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਜੀ ਨੇ ਜੋ ਨਿਸ਼ਾਨੀ ਲਾਈ ਸੀ, ਔਰ ਸਾਹਮਣੇ ਭੰਗਾਣੀ ਸਾਹਿਬ ਹੈ ਜੋ ਉਹ ਸਥਾਨ ਹੈ।